ਗੁਰੂ ਨਾਨਕ ਸੱਚੇ ਪਾਤਸ਼ਾਹ ਜਗਨਨਾਥ ਤੀਰਥ ਤੇ ਪਹੁੰਚ ਗਏ। ਜਿਹੜੇ ਉੱਥੋਂ ਦੇ ਪੁਜਾਰੀ ਸਨ, ਕਲਯੁਗ ਦੇ ਰਹਿਬਰ ਦਾ ਦਰਸ਼ਨ ਕੀਤਾ, ਮਨ ਬੜਾ ਹੀ ਪ੍ਰਸੰਨ ਹੋਇਆ। ਇਸੇ ਤਰ੍ਹਾਂ ਸਾਰੇ ਬੈਠ ਗਏ, ਇੱਕ ਵਿਚਾਰ ਚਰਚਾ ਚੱਲੀ। ਸੱਚੇ ਪਾਤਸ਼ਾਹ ਕਹਿੰਦੇ ਨੇ ਕਲਯੁਗ ਆ ਗਿਆ। ਗੁਰੂ ਨਾਨਕ ਕਹਿੰਦੇ ਨੇ ਆ ਗਿਆ ਭਾਈ। ਅਖੇ ਤੁਸੀਂ ਉਹੀ ਗੱਲ ਆਖਣ ਲੱਗ ਪਏ ਹੋ, ਅਖੇ ਉਸ ਕਲਯੁਗ ਦਾ ਕੋਈ ਸਰੂਪ ਦੱਸੋ। ਸੱਚੇ ਪਾਤਸ਼ਾਹ ਕਹਿੰਦੇ ਨੇ ਉਹਦਾ ਸਰੂਪ ਕੋਈ ਨਹੀਂਗਾ, ਉਹਦੇ ਲੱਛਣ ਨੇ ਸਾਧ ਸੰਗਤ 'ਚ, ਲੱਛਣਾਂ ਤੋਂ ਪਤਾ ਲੱਗਦਾ ਵੀ ਕਲਯੁਗ ਆ ਗਿਆ। ਜਦੋਂ ਇੰਨੀ ਗੱਲ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਆਖਿਆ, ਉਹ ਕਹਿੰਦੇ ਸੱਚੇ ਪਾਤਸ਼ਾਹ ਕਿਰਪਾ ਕਰੋ ਪਤਾ ਲੱਗੇ ਫਿਰ। ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ ਨੇ ਭਾਈ ਇਹ ਸਮਾਂ ਚੌਥਾ ਕਲਯੁਗ ਦਾ ਹੈ। ਕਹਿੰਦੇ ਨੇ ਲੱਛਣ ਕੀ ਹੈ? ਜਿਹੜਾ ਚੰਦਰਮਾ, ਜਿਹੜਾ ਸੂਰਜ ਸਤਯੁਗ ਚੜ੍ਹਦਾ ਸੀ ਉਹੀ ਤ੍ਰੇਤੇ ਵਿੱਚ ਤੇ ਉਹੀ ਦੁਆਪਰ ਤੇ ਉਹੀ ਕਲਯੁਗ 'ਚ। ਸਾਧ ਸੰਗਤ 'ਚ ਜਿਹੜੇ ਦਿਨ ਤੇ ਰਾਤ ਸਤਯੁਗ ਦੇ ਵਿੱਚ ਸਨ ਉਹੀ ਤ੍ਰੇਤੇ ਵਿੱਚ, ਉਹੀ ਦੁਆਪਰ ਵਿੱਚ ਤੇ ਉਹੀ ਕਲਯੁਗ ਦੇ ਵਿੱਚ। ਜਿਹੜਾ ਆਸਮਾਨ ਸਤਯੁਗ ਦੇ ਵਿੱਚ ਸੀ ਉਹੀ ਤ੍ਰੇਤੇ ਵਿੱਚ, ਉਹੀ ਦੁਆਪਰ ਵਿੱਚ, ਉਹੀ ਕਲਯੁਗ ਦੇ ਵਿੱਚ। ਜਿਹੜੇ ਦਿਨ ਤੇ ਰਾਤ ਸਤਯੁਗ ਦੇ ਵਿੱਚ ਸਨ ਉਹੀ ਤ੍ਰੇਤੇ ਵਿੱਚ, ਉਹੀ ਦੁਆਪਰ ਵਿੱਚ ਤੇ ਉਹੀ ਕਲਯੁਗ ਦੇ ਵਿੱਚ। ਜਿਹੜੀ ਧਰਤੀ ਸਤਯੁਗ ਦੇ ਵਿੱਚ ਸੀ ਉਹੀ ਤ੍ਰੇਤੇ ਵਿੱਚ, ਉਹੀ ਦੁਆਪਰ ਵਿੱਚ ਤੇ ਉਹੀ ਕਲਯੁਗ ਦੇ ਵਿੱਚ। ਜਿਹੜਾ ਵਾਯੂ ਮੰਡਲ ਸਤਯੁਗ ਦੇ ਵਿੱਚ ਸੀ ਉਹੀ ਤ੍ਰੇਤੇ ਵਿੱਚ ਤੇ ਉਹੀ ਦੁਆਪਰ ਤੇ ਉਹੀ ਕਲਯੁਗ ਦੇ ਵਿੱਚ। ਪੁਜਾਰੀ ਕਹਿੰਦੇ ਕਿਤਨੇ ਕਮਾਲ ਦੀ ਗੱਲ ਹੈ, ਜਦੋਂ ਸਾਰੀਆਂ ਚੀਜ਼ਾਂ ਹੀ ਸਤਯੁਗ ਵਾਲੀਆਂ ਤੁਰੀਆਂ ਹੁੰਦੀਆਂ ਨੇ ਤੇ ਫਿਰ ਕਲਯੁਗ ਕਲਯੁਗ ਲੋਕੀ ਕਿਉਂ ਆਖੀ ਜਾਂਦੇ ਨੇ ਪਏ? ਗੁਰੂ ਨਾਨਕ ਕਹਿੰਦੇ ਨੇ ਕਲਯੁਗ ਆ ਗਿਆ ਭਾਈ। ਕਹਿੰਦੇ ਸੱਚੇ ਪਾਤਸ਼ਾਹ ਇਹੀ ਤੇ ਤੁਹਾਡੇ ਅੱਗੇ ਪ੍ਰਾਰਥਨਾ ਕੀਤੀ ਹੈ, ਕਿਰਪਾ ਕਰੋ। ਕਹਿੰਦੇ ਨੇ ਭਾਈ ਆਸਮਾਨ ਨਹੀਂ ਬਦਲਿਆ, ਸੂਰਜ ਨਹੀਂ ਬਦਲਿਆ, ਚੰਦਰਮਾ ਨਹੀਂ ਬਦਲਿਆ, ਤਾਰੇ ਨਹੀਂ ਬਦਲੇ, ਜ਼ਮੀਨ ਨਹੀਂ ਬਦਲੀ, ਦਿਨ ਰਾਤ ਨਹੀਂ ਬਦਲੇ, ਵਾਯੂਮੰਡਲ ਨਹੀਂ ਬਦਲਿਆ, ਲੋਕਾਂ ਦੇ ਮਨ ਬਦਲ ਗਏ ਨੇ ਸਾਧ ਸੰਗਤ 'ਚ। ਮਨ ਨਹੀਂ ਹੋਰੇ ਗੁਰੂ ਦੇ ਪਿਆਰੇ, ਬਸ ਇੰਨਾ ਗੱਲ ਸਾਧ ਸੰਗਤ 'ਚ। ਭਾਵ ਇਹ ਕਲਯੁਗ ਦਾ ਵੱਡਾ ਲੱਛਣ ਹੈ ਸਾਧ ਸੰਗਤ 'ਚ, ਮਨ ਅੰਦਰੋਂ ਹੋਰ ਨੇ ਤੇ ਬਾਹਰੋਂ ਸਾਡੇ ਹੋਰ ਨੇ ਸਾਧ ਸੰਗਤ 'ਚ। ਇਸ ਵਾਸਤੇ ਇਹ ਜਿਹੜੀਆਂ ਨੇ ਚੰਦ, ਆਸਮਾਨ ਜਾਂ ਜ਼ਮੀਨ, ਸੂਰਜ, ਤਾਰੇ, ਵਾਯੂਮੰਡਲ, ਇਹ ਨਹੀਂ ਬਦਲਨੇ, ਸਿਰਫ ਲੋਕਾਂ ਦੇ ਮਨ ਹੀ ਬਦਲ ਜਾਣੇ ਨੇ ਸਾਧ ਸੰਗਤ 'ਚ। ਸਤਯੁਗ ਲੱਗ ਜਾਣਾ ਗੁਰੂ ਦੇ ਪਿਆਰਿਓ। ਇਸ ਵਾਸਤੇ ਮਨ ਇੱਕ ਐਸੀ ਚੀਜ਼ ਹੈ ਜਿਹਦੇ ਕਾਰਨ ਸਾਰੀ ਦਿਹਾੜੀ 'ਚ ਸਤਯੁਗ, ਤ੍ਰੇਤਾ ਤੇ ਦੁਆਪਰ ਤੇ ਕਲਯੁਗ ਲੱਗਦੇ ਰਹਿੰਦੇ ਨੇ ਸਾਧ ਸੰਗਤ 'ਚ। ਜਦੋਂ ਤਾਮਸੀ ਸੁਭਾਅ ਬਣ ਗਿਆ, ਕਲਯੁਗ ਲੱਗ ਗਿਆ। ਜਦੋਂ ਇਹਦੇ 'ਚ ਸ਼ਾਂਤੀ, ਸਰਬਗੁਣ ਸੰਪੂਰਨ ਆ ਗਿਆ, ਸਰਬ ਗੁਣ ਆ ਗਏ, ਸਤਯੁਗ ਲੱਗ ਗਿਆ ਸਾਧ ਸੰਗਤ 'ਚ।